ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਇਸ ਤੇ ਮੇਰੇ ਮਿੱਤਰਾਂ ਨੇ ਪ੍ਰਸ਼ਨ ਪੁੱਛੇ। ਬੇਨਤੀ ਕਰਾਂ, ਕੁਦਰਤ ਕਾਦਰ ਦੀ ਕਿਰਤ, ਉਸ ਅਕਾਲ ਪੁਰਖ ਦੀ ਕਿਰਤ ਕੁਦਰਤ ਹੈ। ਕੁਦਰਤ ਨੂੰ ਛੋਟੇ ਅਰਥਾਂ ਵਿੱਚ ਵੇਖੀਏ, ਜੋ ਦਿਸਦਾ ਨਾ ਦਿਸਦਾ, ਸਮਝ ਗੋਚਰਾ, ਉਹ ਵੀ ਕੁਦਰਤ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਸੇਧ ਬਖਸ਼ਦੇ ਹਨ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਹੇ ਅਕਾਲ ਪੁਰਖ, ਮੈਂ ਤੇਰੇ ਤੋਂ ਬਲਿਹਾਰ ਜਾਣਾ ਕਿ ਤੂੰ ਆਪ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ। ਇਸੇ ਹੀ ਬਾਣੀ 'ਚ ਆਪਾਂ ਦ੍ਰਿੜ ਕਰਦੇ ਹਾਂ, ਆਪਿ ਨੈ ਆਪ ਸਾਜਿਓ, ਆਪਿ ਨੈ ਰਚਿਓ ਨਾਉ, ਦੂਈ ਕੁਦਰਤ ਸਾਜੀਐ, ਕਰ ਆਸਨ ਡਿਠੋ ਚਾਉ। ਪਰਮਾਤਮਾ ਨੇ ਇਹ ਸਾਰਾ ਵਿਸਤਾਰ ਜਿਹੜਾ ਹੈ, ਜਿਸ ਨੂੰ ਮਾਇਆ ਵੀ ਕਹਿੰਦੇ ਆਪਾਂ, ਉਹ ਅਕਾਲ ਪੁਰਖ ਦਾ ਆਪਣਾ ਹੀ ਵਿਸਤਾਰ ਹੈ, ਕੋਈ ਅਲੱਗ ਚੀਜ਼ ਨਹੀਂ ਹੈ। ਜਹ ਆਪ ਰਚਿਓ ਪ੍ਰਪੰਚ ਆਕਾਰ, ਤਹ ਗੁਣ ਮੈਂ ਕੀਨੋ ਵਿਸਥਾਰ। ਪੰਚਮ ਪਿਤਾ ਕਹਿਣ ਲੱਗੇ, ਉਸ ਅਕਾਲ ਪੁਰਖ ਨੇ ਇਹ ਜੋ ਮਾਇਆ, ਪ੍ਰਪੰਚ ਮਾਇਆ, ਇਹ ਸਾਰਾ ਆਪ ਰਚਿਆ ਔਰ ਫਿਰ ਮਾਇਆ ਦੇ ਤਿੰਨਾਂ ਗੁਣਾਂ ਦੇ ਰੂਪ ਵਿੱਚ ਉਸ ਨੇ ਆਪਣਾ ਹੀ ਵਿਸਤਾਰ ਕੀਤਾ ਹੋਇਆ ਹੈ। ਭਾਵ ਇਹ ਕਲਪਨਾ ਨਹੀਂ ਕੀਤੀ ਜਾ ਸਕਦੀ ਕਿ ਉਹ ਆਪਣੀ ਕੁਦਰਤ ਤੋਂ ਕਿਧਰੇ ਅਲੱਗ ਬੈਠਾ ਹੈ। ਪਰ ਇਹ ਜਗ੍ਹਾ ਜੋ ਹੈ ਆਪਣੇ ਨਿਵਾਸ ਸਥਾਨ ਦੀ, ਸਾਨੂੰ ਗੁਰੂ ਦੀ ਸੋਝੀ ਜਿਹੜੀ ਹੈ ਗੁਰੂ ਨੇ ਆਪ ਬਖਸ਼ੀ ਹੈ। ਤੇ ਇਸ ਤੇ ਅਗਰ ਸਿੱਖ ਪਹਿਰਾ ਦਿੰਦੇ ਨੇ ਕਿ ਬਲਿਹਾਰੀ ਕੁਦਰਤ ਵਸਿਆ, ਪਰਮਾਤਮਾ ਆਪ ਆਪਣੀ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ, ਇਸ ਤੇ ਕੋਈ ਰੋਸ਼ ਨਹੀਂ ਕਰਨਾ ਚਾਹੀਦਾ। ਪਰ ਇਹ ਹੀ ਗੁਰੂ ਦਾ ਨਿਵਾਸ ਸਥਾਨ ਹੈ, ਇਹ ਵੀ ਅਤਕਥਨੀ ਹੋਏਗੀ ਕਿ ਅਸੀਂ ਗੁਰੂ ਦਾ ਅੰਤ ਪਾ ਲਿਆ, ਸਾਨੂੰ ਪਤਾ ਲੱਗਿਆ ਕਿ ਗੁਰੂ ਕਿੱਥੇ ਰਹਿੰਦਾ ਹੈ। ਇਹ ਸਾਡਾ ਵੱਡਾ ਭੁਲੇਖਾ ਹੋਏਗਾ, ਕਿਉਂਕਿ ਉਸ ਦਾ ਅੰਤ ਤਾਂ ਪਾਇਆ ਹੀ ਨਹੀਂ ਜਾ ਸਕਦਾ। ਤੀਸਰੇ ਪਾਤਸ਼ਾਹ ਸਾਨੂੰ ਦ੍ਰਿੜ ਕਰਾਉਂਦੇ ਹਨ, ਸਭ ਏਕੋ ਇੱਕ ਵਰਤਦਾ, ਅਲਖ ਨਾ ਲਖਿਆ ਜਾਏ। ਉਹ ਤਾਂ ਲਖਿਆ ਹੀ ਨਹੀਂ ਜਾ ਸਕਦਾ ਕਿੱਥੇ ਕਿੱਥੇ ਵਸਦਾ ਹੈ।
ਉਹ ਅੰਤਰ ਬਾਹਰ ਹਰ ਪ੍ਰਭ ਏਕੋ, ਅੰਦਰ ਤੇ ਬਾਹਰ ਜਿੱਥੇ ਵੀ ਹੈ, ਉਹ ਪਰਮਾਤਮਾ ਆਪ ਹੀ ਵਸਿਆ ਹੋਇਆ ਹੈ। ਇਸੇ ਲਾਈਨ ਵਿੱਚ ਗੁਰੂ ਸਾਹਿਬ ਨੇ ਸਾਨੂੰ ਕਲੀਅਰ ਕੀਤਾ ਹੈ, ਬਲਿਹਾਰੀ ਕੁਦਰਤ ਵਸਿਆ। ਇਹ ਠੀਕ ਹੈ, ਮੈਂ ਬਲਿਹਾਰ ਜਾਣਾ, ਤੂੰ ਕੁਦਰਤ ਵਿੱਚ ਵਸਿਆ ਹੋਇਆ ਹੈ, ਪਰ ਨਾਲ ਦੇ ਨਾਲ ਇਹ ਕਹਤਾ, ਤੇਰਾ ਅੰਤ ਨਾ ਜਾਈ ਲਖਿਆ। ਜੇ ਮੈਂ ਕਹਾਂ ਇਹ ਇੱਥੇ ਹੀ ਹੈ, ਪਰ ਨਹੀਂ, ਮੈਂ ਇਦਾਂ ਦਾ ਕੋਈ ਦਾਅਵਾ ਨਹੀਂ ਕਰਦਾ। ਤੇਰਾ ਅੰਤ ਨਾ ਜਾਈ ਲਖਿਆ, ਅਕਥ ਨ ਜਾਈ ਹਰ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਜਿਹਨੂੰ ਉਸ ਪਰਮਾਤਮਾ ਦੀ ਸਮਝ ਆ ਗਈ, ਉਹ ਇਹਨਾਂ ਗੱਲਾਂ ਵਿੱਚ ਨਹੀਂ ਪੈਂਦਾ। ਉਹ ਤਾਂ ਉਸ ਨਾਲ ਇੱਕਮਿਕ ਹੋ ਗਿਆ ਹੈ। ਪਤਾ ਹੈ ਕਿ ਹਰ ਜਗ੍ਹਾ ਉਹ ਵਸਦਾ ਹੈ, ਪਰ ਇਹ ਜਿਹੜੀ ਥਾਂ ਹੈ, ਉਹ ਗੁਰੂ ਨੇ ਸਾਨੂੰ ਆਪ ਦੱਸੀ ਹੈ। ਇਹ ਵੀ ਗੁਰੂ ਦੀ ਹੀ ਕਿਰਪਾ ਹੈ। ਕਿਸੇ ਨੂੰ ਉਹ ਨੇੜੇ ਕਰਕੇ ਜਨਾਉਂਦਾ ਹੈ ਤੇ ਕਿਸੇ ਨੂੰ ਉਹ ਦੂਰ ਦੱਸਦਾ ਹੈ। ਕਿਸੇ ਦੂਰ ਜਨਾਵਤ, ਕਿਸੇ ਬੁਝਾਵਤ ਨੇਰਾ, ਇਹ ਉਹ ਆਪ ਹੀ ਜਾਣਦਾ ਹੈ। ਪਰ ਸਾਨੂੰ ਇੱਕ ਜਿਹੜੀ ਗੱਲ ਸੇਧ ਬਖਸ਼ੀ ਹੈ, ਉਹ ਦ੍ਰਿੜ ਜ਼ਰੂਰ ਕਰਨੀ ਹੈ ਕਿ ਹੇ ਪ੍ਰਾਣੀ, ਉਸ ਅਕਾਲ ਪੁਰਖ ਨੂੰ ਤੂੰ ਲੱਭਣਾ ਹੈ ਤਾਂ ਆਪਣੇ ਅੰਦਰੋਂ ਲੱਭਣਾ ਹੈ। ਬਾਹਰ ਜੰਗਲਾਂ ਵਿੱਚ, ਪਹਾੜਾਂ ਵਿੱਚ ਜਾਂ ਕਿਧਰੇ ਕਿਸੇ ਅਸਮਾਨਾਂ ਤੇ, ਪਤਾ ਨਹੀਂ ਕਿੰਨੇ ਅਸਮਾਨ ਦੀ ਗੱਲ ਕਰਦੇ ਆ, ਉੱਥੋਂ ਤੂੰ ਭਾਲਣ ਨਹੀਂ ਜਾਣਾ। ਤੈਨੂੰ ਇੱਕੋ ਇੱਕ ਹੁਕਮ ਹੈ, ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਅਸੀਂ ਆਪਣੇ ਹਿਰਦੇ ਘਰ ਦੇ ਵਿੱਚ ਉਸ ਪਰਮਾਤਮਾ ਨੂੰ ਪ੍ਰਾਪਤ ਕਰਨਾ ਹੈ ਔਰ ਹਿਰਦੇ ਘਰ ਵਿੱਚ ਪ੍ਰਾਪਤ ਕਰਨ ਦਾ ਤਰੀਕਾ ਇਹ ਵੀ ਨਹੀਂ ਹੈ ਕਿ ਕਿਧਰੇ ਕਮਰੇ ਬੰਦ ਕਰਕੇ ਬਹਿ ਜਾਈਏ। ਗੁਰੂ ਸਾਹਿਬ ਕੀ ਕਹਿੰਦੇ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ 'ਚ ਬੈਠ ਕਰਕੇ ਉਸ ਅਕਾਲ ਪੁਰਖ ਦੇ ਗੁਣ ਗਾਇਨ ਕਰਨੇ ਕਰ। ਸਤ ਸੰਗਤ ਮਿਲੈ ਵਡ ਭਾਗ, ਤਾਂ ਹਰ ਰਸ ਆਵੇ ਜੀਉ, ਦੂਜੈ ਭਾਏ ਦੁੱਖ ਹੋਏ, ਮਨਮੁਖ ਜਮ ਜੋਹਿਆ ਜੀਉ। ਸੋ ਗੁਰੂ ਦੀ ਸਿੱਖਿਆ ਤੇ ਚੱਲਾਂਗੇ ਤਾਂ ਜਮ ਸਾਨੂੰ ਕੁਛ ਨਹੀਂ ਕਹਿ ਸਕਣਗੇ ਔਰ ਉਸ ਅਕਾਲ ਪੁਰਖ ਦੀ ਸਾਨੂੰ ਸਮਝ ਆ ਸਕੇਗੀ। ਸੋ ਆਸ ਕਰਦਾ ਕਿ ਜੋ ਤੁਸੀਂ ਮੈਨੂੰ ਸੇਵਾ ਲਾਈ ਸੀ, ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ।